ਭਾਜਪਾ ਮਹਿਲਾ ਮੋਰਚਾ ਤੇ ਸਪੋਕਸਪਰਸਨ ਅਤੇ ਯੂਨੀਵਰਸਲ ਨਾਂ ਤੇ ਵਿਦੇਸ਼ ਭੇਜਣ ਦੇ ਨਾਂ ਤੇ ਚਲਾ ਰਹੇ ਇੰਸਟੀਚਿਊਟ ਦੀ ਮਾਲਕ ਨੀਤੂ ਸਿੰਘ ਉਰਫ ਸੰਤੋਸ਼ ਕੁਮਾਰੀ ਵਿਰੁੱਧ ਧੋਖਾਧੜੀ ਸਮੇਤ ਵੱਖ-ਵੱਖ ਧਾਰਾਵਾਂ ਵਿੱਚ ਪਰਚਾ ਦਰਜ ਕੀਤਾ ਗਿਆ। ਨੀਤੂ ਸਿੰਘ ਦੇ ਪੁਰਾਣੇ ਸਾਥੀ ਰਹੇ ਪੰਡਤ ਰਿਸ਼ੀ ਦੇਵ ਖੰਨਾ ਵੱਲੋਂ ਆਪਣੀ ਬੇਟੀ ਅੰਕਿਤਾ ਦੀ ਫਾਈਲ ਨੀਤੂ ਸਿੰਘ ਕੋਲ ਲਗਾਈ ਗਈ ਸੀ, ਜਿਸ ਵਿੱਚ ਉਸਨੇ ਚੌਦਾਂ ਲੱਖ ਰੁਪਏ ਗੱਲ ਕੀਤੀ। ਲੜਕੀ ਵਿਦੇਸ਼ ਤਾਂ ਨਹੀਂ ਗਈ, ਪਰੰਤੂ ਜੋ ਉਸਦਾ ਜੀ ਆਈ ਸੀ ਉਸ ਨੂੰ ਇੱਕ ਹੋਰ ਫਰਜ਼ੀ ਲੜਕੀ ਅੰਕਿਤਾ, ਜੋ ਕਿ ਹੁਸ਼ਿਆਰਪੁਰ ਦੀ ਸੀ, ਉਸ ਨੂੰ ਖੜਾ ਕਰਕੇ ਜੀ ਆਈ ਸੀ ਦਾ ਸਾਢੇ ਸੱਤ ਲੱਖ ਰੁਪਇਆ ਕਢਵਾ ਲਿਆ ਤੇ ਇਸ ਸੰਬੰਧੀ ਜੋ ਐਸਐਸਪੀ ਖੰਨਾ ਨੂੰ ਦਰਖਾਸਤ ਦਿੱਤੀ ਗਈ ਸੀ, ਉਸ ਉੱਪਰ ਕਾਰਵਾਈ ਹੋਈ ਤੇ ਉਸ ਦਾ ਪਰਚਾ ਦਰਜ ਕਰਕੇ ਪੁਲਿਸ ਪ੍ਰਸ਼ਾਸਨ ਨੇ ਉਸ ਮੰਜ਼ਿਲ ਭੇਜ ਦਿੱਤਾ।
ਕਿੰਨੇ ਤੁਸੀਂ ਅ, ਪੈਸੇ ਦਿੱਤੇ ਸੀ ਜਿਹੜੇ ਅ, ਅ, ਮੈਡਮ ਨੂੰ ਦਿੱਤੇ ਸੀ? ਅ, ਕਿਹਨੂੰ ਭੇਜਣਾ ਸੀ ਤੁਸੀਂ?
ਮੇਰੀ ਭਤੀਜੀ ਹੈ ਜੀ ਨਵਦੀਪ ਕੌਰ, ਉਹਦਾ ਅਸੀਂ ਉਹਨੇ ਆਈਲੈਟਸ ਕੀਤੀ ਹੈ ਜੀ, ਤੇਈ 'ਚ ਕੀਤੀ ਸੀਗੀ। ਤੇਈ ਦੇ ਵਿੱਚ ਉਸਨੇ ਆਈਲੈਟਸ ਕੀਤੀ ਤਾਂ ਅਸੀਂ ਸਾਨੂੰ ਕਿਸੇ ਨੇ ਦੱਸਿਆ ਕਿ ਮੈਡਮ ਨੇ ਕੋਈ ਵੀਜ਼ਾ ਲਵਾਉਂਦੇ ਨੇ ਅ, ਦੋਰਾਹੇ, ਨੀਤੂ ਸਿੰਘ ਉਰਫ ਸੰਤੋਸ਼ ਕੁਮਾਰੀ, ਜੋ ਕਿ ਦੋਰਾਹੇ ਇਹਨਾਂ ਦਾ ਯੂਨੀਵਰਸ ਨਾਮ ਤੇ ਕੋਈ ਇਹਦਾ ਉੱਥੇ ਚੱਲਦਾ ਪਿਆ ਇਮੀਗ੍ਰੇਸ਼ਨ ਦਫ਼ਤਰ ਬਣਾਇਆ ਹੋਇਆ ਇਹਨਾਂ ਨੇ ਉੱਥੇ ਜੀ। ਚਲੋ ਸਾਨੂੰ ਅਸੀਂ ਉੱਥੇ ਗਏ, ਸਾਨੂੰ ਕਹਿੰਦੇ ਵੀ ਸਾਡਾ ਚੌਵੀ ਲੱਖ ਰੁਪਏ ਦਾ ਪੈਕੇਜ ਹੁੰਦਾ ਵਾ। ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਅਸੀਂ ਪੈਸਾ ਬਾਅਦ ਚ ਲਵਾਂਗੇ। ਅਸੀਂ ਕਿਹਾ ਚਲੋ ਠੀਕ ਆ, ਵੀ ਅਸੀਂ ਮੁੰਡਾ ਵੀ ਦੇਵਾਂਗੇ ਔਰ ਵਿਆਹ ਵੀ ਕਰਾਂਗੇ। ਪਰ ਉਹਨਾਂ ਨੇ ਕਾਫੀ ਟਾਈਮ ਬੀਤਣ ਦੇ ਬਾਵਜੂਦ ਨਾ ਸਾਨੂੰ ਕੋਈ ਮੁੰਡਾ ਨਾ ਵਿਆਹ, ਕੁਛ ਵੀ ਨਹੀਂ, ਸਾਨੂੰ ਆਪ ਕਰਨਾ, ਆਪ ਹੀ ਅਸੀਂ ਮੁੰਡਾ ਲੱਭਿਆ ਵਾ। ਜਦੋਂ ਅਸੀਂ ਮੁੰਡਾ ਲੱਭਿਆ, ਕਿਉਂ ਅਸੀਂ ਉਹਨੇ ਸਾਡੇ ਕੋਲ ਪੈਸੇ ਨਹੀਂ ਸੀਗੇ ਕਿ ਆਪ ਹੀ ਅਸੀਂ ਬੱਚਾ ਤੋਰ ਸਕਦੇ ਸੀਗੇ। ਚਲੋ ਵਿਆਹ ਕੀਤਾ ਅਸੀਂ, ਵਿਆਹ ਕੀਤਾ ਸਾਡੇ ਮੁੰਡੇ ਵਾਲਿਆਂ ਨੇ, ਚਲੋ ਉਹਨਾਂ ਨੇ ਪੈਸੇ ਲਾਏ ਜੀ, ਉਹਨਾਂ ਨੇ ਆਪਦਾ ਘਰ-ਬਾਰ ਵੇਚਿਆ। ਘਰ-ਬਾਰ ਦੇ ਸਾਡੇ ਕੋਲ ਹਜੇ ਵੀ ਬਿਆਨਾ ਹੋਇਆ ਹੋਇਆ ਵਾ, ਉਹਨਾਂ ਨੇ ਵੇਚ ਦਿੱਤਾ ਵਾ। ਦੂਸਰੀ ਗੱਲ, ਸਾਢੇ ਤਿੰਨ ਲੱਖ ਰੁਪਏ ਦਾ ਮੈਂ ਉਹਨਾਂ ਨੂੰ ਚੈੱਕ ਆਪ ਦੋਰਾਹੇ ਜਾ ਕੇ ਅਸੀਂ ਦੋਰਾਹੇ ਪੇਮੈਂਟ ਦਿੱਤੀ ਉਹਨਾਂ ਨੂੰ। ਸੱਤ ਲੱਖ ਰੁਪਏ ਇੱਕ ਦਿੱਤਾ ਜੀ, ਤਿੰਨ ਸੱਤਰ ਇੱਕ ਦਿੱਤਾ ਵਾ, ਤੀਹ ਹਜ਼ਾਰ ਰੁਪਇਆ ਅਸੀਂ ਉਹਨੂੰ ਯੂ ਪੀ ਆਈ ਕੀਤਾ ਜੀ ਉਹਨਾਂ ਨੂੰ, ਜੋ ਕਿ ਸਾਡੇ ਕੋਲ ਪ੍ਰੂਫ ਆ ਸਾਰਾ ਹੀ, ਇਹ ਸਾਰੀ ਪੇਮੈਂਟ ਦਾ ਸਾਡੇ ਕੋਲ ਪ੍ਰੂਫ ਆ। ਪਰ ਉਹਨੇ ਕੀ ਕੀਤਾ ਜੀ, ਸਾਡੀ ਜੀ ਆਈ ਸੀ ਸਾਡੇ ਬੱਚੇ ਦੀ ਕਢਵਾ ਲਈ ਉਹਨੇ। ਸਾਡਾ ਬੱਚਾ ਹੁਣ ਗਿਆ ਸੀਗਾ ਅ, ਕੈਨੇਡਾ, ਜਦ ਗਿਆ ਆਪਣੇ ਆਹ ਨੌ ਤਰੀਕ ਜਿਹੜੀ ਗਿਆਰਾਂ ਦੀ ਲੰਘੀ ਆ, ਉੱਥੇ ਟੋਰਾਂਟੋ ਏਅਰਪੋਰਟ ਤੇ ਪਹੁੰਚਿਆ ਤਾਂ ਉਹਨਾਂ ਨੇ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਨੇ ਜੀ ਉੱਥੇ ਉਹਨੂੰ ਰੋਕ ਲਿਆ ਬੱਚੇ ਨੂੰ। ਪੰਜ ਘੰਟੇ ਪੁੱਛਗਿੱਛ ਕੀਤੀ। ਉਹ ਕਹਿੰਦੇ ਵੀ ਸਾਨੂੰ ਜੀ ਆਈ ਸੀ ਔਰ ਕਾਲਜ ਦੇ ਜੋ ਫੀਸ ਤਾਰੀ ਹੋਈ ਆ ਤੇਰੀ, ਉਹ ਸਾਨੂੰ ਦਿਖਾਓ। ਉਹ ਅਸੀਂ ਕਿਵੇਂ ਦਿਖਾ ਪਾਉਂਦੇ? ਜੋ ਵੀ ਉਹਦੇ ਕੋਲ ਲੋਗਨ I D ਤਾਂ ਮੈਮ ਕੋਲ ਸੀਗੇ, ਉਹ ਉਹਨਾਂ ਨੂੰ ਕਿਹਾ ਅਸੀਂ, ਉਹਨਾਂ ਨੇ ਸਾਨੂੰ ਦਿੱਤੇ ਨਹੀਂ ਹੈਗੇ ਜੀ। ਉਹ ਕਹਿੰਦੀ ਮੈਂ ਮੈਂ ਨਹੀਂ ਦੇ ਸਕਦੀ ਬੱਚੀ ਨੂੰ, ਕਹਿੰਦੀ ਵੀ ਤੁਸੀਂ ਵਾਪਸ ਆ ਜਾਓ, ਵੀ ਮੈਂ ਤੁਹਾਨੂੰ ਉਹ ਨਹੀਂ ਦੇ ਸਕਦੀ। ਚਲੋ ਅਸੀਂ, ਮੇਰਾ ਬੇਟਾ ਉੱਧਰ ਕੈਨੇਡਾ ਜੀ, ਉਹਨੇ ਕਿਹਾ ਵੀ ਤੂੰ ਨਵਦੀਪ ਇੱਦਾਂ ਕਰ ਵੀ ਇਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਨੂੰ ਕਹੋ ਕਿ ਸਾਨੂੰ ਕੁਛ ਟਾਈਮ ਦੇ ਦਿਓ। ਚਲੋ ਉਹਨਾਂ ਨੇ ਟਰਸਟ ਕੀਤਾ ਜੀ, ਟਰਸਟ ਕਰਕੇ ਉਹਨਾਂ ਨੇ ਸਾਨੂੰ ਇੱਕੀ ਗਿਆਰਾਂ ਦਾ ਟਾਈਮ ਦਿੱਤਾ ਵੀ ਤੁਸੀਂ ਆਪਦੀ ਜੀ ਆਈ ਸੀ ਸਾਨੂੰ ਸ਼ੋਅ ਕਰੋ। ਮੇਰਾ ਬੇਟਾ ਬੇਟੀ ਨੂੰ ਨਾਲ ਲੈ ਕੇ ਗਿਆ ਉੱਥੇ ਕੈਨੇਡਾ, ਤਾਂ ਜਦੋਂ ਦੇਖਿਆ ਤਾਂ ਇਹਨੇ ਸੱਤਵੇਂ ਮਹੀਨੇ ਸਾਡੀ ਜੀ ਆਈ ਸੀ ਕਢਵਾ ਲਈ ਸੀ। ਜਿੱਦਣ ਬੱਚੇ ਨੇ ਸਾਡੇ ਨੇ ਸੱਤ ਤਰੀਕ ਨੂੰ ਇੱਥੋਂ ਜਾਣਾ ਸੀ ਤਾਂ ਸਾਤੋਂ ਇਹਨੇ ਬੱਚੇ ਤੋਂ ਸਟਾਮ ਲੈ ਲਿਆ, ਸਟਾਮ ਤੇ ਲਿਖਾ ਲਿਆ ਕਿ ਤੁਸੀਂ ਜੀ ਆਈ ਸੀ ਨਹੀਂ ਕਢਾਓਗੇ। ਹਾਲਾਂਕਿ
ਦਰਖਾਸਤ ਚੱਲਦੀ ਸੀ ਨੌ ਦਸ ਚੌਵੀ ਦੀ। ਉਹ ਦਰਖਾਸਤ ਦੀ ਪੜਤਾਲ ਦੇ ਦੌਰਾਨ ਉਹਦੇ ਖਿਲਾਫ ਇੱਕ ਪਰਚਾ ਦਰਜ ਕੀਤਾ ਹੋਇਆ ਸੀਗਾ ਚਾਰ ਸੌ ਵੀਹ, ਇੱਕ ਸੌ ਵੀਹ ਵੀਹ, ਚਾਰ ਸੌ ਸਤਾਹਠ, ਅਠਾਹਠ ਇਕਹੱਤਰ ਦੀ।
ਅਤੇ ਇਹ ਇਹਦੇ ਕ- ਪਹਿਲਾਂ ਵੀ ਕੋਈ ਪਰਚੇ ਦਰਜ ਨੇ ਜੀ?
ਹਾਂ, ਇਹਦੇ ਖਿਲਾਫ ਪਹਿਲਾਂ ਵੀ ਕਬੂਤਰਬਾਜੀ ਦੇ ਦੋ ਪਰਚੇ ਦਰਜ ਨੇ। ਇੱਕ ਸੌ ਇੱਕ ਬਟਾ ਤੇਈ ਪਰਚਾ ਥਾਣਾ ਦੋਰਾਹੇ ਦਾ, ਪੰਜਾਹ ਬਟਾ ਚੌਵੀ ਪਰਚਾ ਜਿਹੜਾ ਥਾਣਾ ਮਹਿਲ ਕਲਾਂ ਦਾ।
ਅਤੇ ਇਹ ਕਿੰਨੇ ਦਾ ਜੀ ਇਹਦੇ ਘਪਲਾ ਜਿਹੜਾ ਕੀਤਾ ਉਹ ਉਹ ਰਿਸ਼ੀ ਪੰਡਤ ਨਾਲ ਜੀ?
ਇਹ ਵੀਹ ਲੱਖ ਰੁਪਏ ਦਾ ਇਹਨੇ ਜਿਹੜਾ ਸੀਗਾ ਡਿਮਾਂਡ ਸੀ, ਸਾਢੇ ਚੌਦਾਂ ਲੱਖ ਰੁਪਈਆ ਇਹਨੇ ਲੈ ਲਿਆ। ਸੱਤ ਲੱਖ ਰੁਪਈਆ ਇਹਨੇ ਬਾਈ ਜਿਹੜਾ ਹੈਗਾ ਬੈਂਕ ਦਿੱਤਾ ਅਤੇ ਸਾਢੇ ਸੱਤ ਲੱਖ ਜਿਹੜਾ ਬਾਈ ਕੈਸ਼ ਦਿੱਤਾ।
ਹੋਰ ਵੀ ਕੁਛ ਸੰਭਾਵਨਾ ਹੈਗੀ ਵੀ ਕੋਈ ਪਰਚੇ ਹੋ ਹੋਣਗੇ ਨਾ ਇਹਦੇ 'ਤੇ ਵੀ ਲੋਕ ਕੋਈ ਆਏ ਹੋਰ ਨਵੇਂ?
ਨਹੀਂ, ਫਿਲਹਾਲ ਕੋਈ ਆਇਆ ਨਹੀਂ ਹੈਗਾ। ਜਿਵੇਂ ਵੀ ਕੋਈ ਸਾਨੂੰ ਦਰਖਾਸਤ ਜਾਂ ਕੋਈ ਸਾਡੇ ਤੱਕ ਪਹੁੰਚ ਕਰੇਗਾ ਕੋਈ ਇਸ ਏਜੰਸੀ ਨਾਲ ਜਾਂ ਇਹਨਾਂ ਦੀ ਜਿਹੜੀ ਆਈ ਲਾਈਫ ਸੈਂਟਰ ਹੈ, ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।